ਲੁਧਿਆਣਾ, ਵੈਸੇ ਤਾਂ ਲੁਧਿਆਣਾ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ, ਪਰ ਅੱਜ ਕੱਲ੍ਹ ਲਗਾਤਾਰ ਹੋ ਰਹੀਆਂ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਤੋਂ ਬਾਅਦ ਕ੍ਰਾਈਮ ਸਿਟੀ ਬਣਿਆ ਹੋਇਆ ਵਾ। ਲੁਟੇਰੇ ਅਤੇ ਚੋਰ ਇੰਨੇ ਬੇਖੌਫ ਨੇ ਕਿ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਰਾਹ ਚਲਦਿਆਂ ਨੂੰ ਲੁੱਟਿਆ ਜਾ ਰਿਹਾ, ਘਰਾਂ ਦੇ ਅੰਦਰ ਵੜ ਕੇ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਅੱਜ ਅਸੀਂ ਤੁਹਾਨੂੰ ਜਿਹੜੀ ਵਾਰਦਾਤ ਦਿਖਾਉਣ ਜਾ ਰਹੇ ਹਾਂ, ਜਿਸ ਦੀਆਂ CCTV ਤਸਵੀਰਾਂ ਸਾਹਮਣੇ ਆਈਆਂ ਵਾ। ਚੋਰਾਂ ਨੂੰ ਜਦੋਂ ਹੋਰ ਕੁਝ ਨਹੀਂ ਮਿਲਿਆ ਤਾਂ ਉਹਨਾਂ ਨੇ ਪਾਨ ਸਿਗਰਟ ਦੀਆਂ ਦੁਕਾਨਾਂ ਨੂੰ ਵੀ ਨਿਸ਼ਾਨਾ ਬਣਾਉਣ ਤੋਂ ਗੁਰੇਜ਼ ਨਹੀਂ ਕੀਤਾ। ਤਾਂ ਇੱਕੋ ਹੀ ਰਾਤ ਦੇ ਵਿੱਚ ਚੋਰਾਂ ਵੱਲੋਂ 3 ਪਾਨ ਸਟੋਰਾਂ ਦੇ ਉੱਤੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ 2 ਦੇ ਉੱਤੇ ਚੋਰੀ ਕਰਨ ਦੇ ਵਿੱਚ ਕਾਮਯਾਬ ਰਹੇ। ਤਸਵੀਰਾਂ CCTV ਵਿੱਚ ਕੈਦ ਹੋਈਆਂ ਕਿ ਕਿਸ ਤਰ੍ਹਾਂ ਮੋਟਰਸਾਈਕਲ ਤੇ ਸਵਾਰ ਚੋਰ ਪਾਨ ਸਟੋਰ ਤੇ ਪਹੁੰਚਦੇ ਨੇ ਤੇ ਇੱਥੋਂ ਦੀ ਹਜ਼ਾਰਾਂ ਰੁਪਏ ਦੀਆਂ ਸਿਗਰਟਾਂ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਆਪਣੇ ਆਪ ਦੇ ਵਿੱਚ ਇਹ ਮਾਮਲਾ ਕਾਫੀ ਅਜੀਬੋ-ਗਰੀਬ ਲੱਗ ਰਿਹਾ ਹੈ ਕਿ ਸਿਗਰਟ ਦੀ ਚੋਰੀ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਚੋਰ ਸਿਗਰਟਾਂ ਦੀ ਵੀ ਹੁਣ ਚੋਰੀ ਕਰਨਗੇ, ਪਰ ਜੀ ਬਿਲਕੁਲ ਇਹ ਹੋਇਆ ਵਾ ਤੇ ਉਹ ਵੀ ਇੱਕੋ ਰਾਤ ਦੇ ਵਿੱਚ ਲੁਧਿਆਣਾ ਦੇ ਪੋਸ਼ ਏਰੀਏ ਦੇ ਵਿੱਚ, ਲੁਧਿਆਣਾ ਵੈਸਟ ਹਲਕੇ ਦੇ ਵਿੱਚ ਇਹ ਅਲੱਗ-ਅਲੱਗ ਜਗ੍ਹਾ ਤੇ ਬਿਲਕੁਲ ਨੇੜੇ ਸਰਾਭਾ ਨਗਰ ਦੇ ਨੇੜੇਲੇ ਇਲਾਕਿਆਂ ਦੇ ਵਿੱਚ 3 ਪਾਨ ਸਟੋਰ ਨੂੰ ਨਿਸ਼ਾਨਾ ਬਣਾਇਆ ਵਾ ਚੋਰਾਂ ਨੇ ਤੇ 2 ਦੇ ਦੁਕਾਨਾਂ ਦੇ ਵਿੱਚੋਂ ਸਿਗਰਟਾਂ ਅਤੇ ਹੋਰ ਸਮਾਨ ਦੀ ਚੋਰੀ ਕਰਕੇ ਚੋਰ ਫਰਾਰ ਹੋ ਜਾਂਦੇ ਨੇ ਤੇ ਤਸਵੀਰਾਂ CCTV ਵਿੱਚ ਕੈਦ ਹੋਈਆਂ ਨੇ। ਪੁਲਿਸ ਦਾ ਕਹਿਣਾ ਹੈ ਕਿ CCTV ਦੇ ਆਧਾਰ ਤੇ ਜਲਦ ਚੋਰਾਂ ਦੀ ਗ੍ਰਿਫਤਾਰੀ ਹੋਏਗੀ। ਕੀ ਕੁਝ ਕਹਿਣਾ ਹੈ ਦੁਕਾਨ ਮਾਲਕਾਂ ਦਾ ਅਤੇ ਪੁਲਿਸ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ 50,000 ਦਾ ਸਮਾਨ ਲੈ ਗਏ, 50-60 ਹਜ਼ਾਰ ਦਾ।
ਔਰ ਕੀ ਕਾਹਦਾ ਕੰਮ ਹੈ ਤੁਹਾਡਾ?
ਬੀੜੀ ਸਿਗਰਟ ਦਾ, ਸਿਗਰਟਾਂ ਬੀੜੀਆਂ ਦਾ ਕੰਮ ਹੈ।
ਤੇ ਇਹਦੀ ਕਿੰਨੇ ਲੋਕ ਸੀਗੇ, ਤੁਸੀਂ ਇਨਵੈਸਟ ਦੇਖਿਆ?
ਤਿੰਨ ਬੰਦੇ ਸੀ ਮੋਟਰਸਾਈਕਲ ਤੇ।
ਮਾਲ ਲੈ ਗਏ ਜੀ?
ਹਾਂਜੀ, ਮਾਲ ਲੈ।
ਮਾਲ ਲੈ ਗਏ।
सर, खुशीराम के पास मेरी शॉप हैगी, उसमें रात में ताला तोड़ के चोर सामान सारे ले गए।
ਕਿੰਨਾ ਸਮਾਨ ਸੀ?
ਘੱਟੋ ਘੱਟ 20-22 ਹਜ਼ਾਰ की सिगरेट ਸੀਗੀ, 20-22 ਹਜ਼ਾਰ की सिगरेट ਸੀਗੀ और भी सामान ਸੀਗੇ, कैश ਵੀ ਸੀਗੇ।
ਕੈਸ਼ ਕਿੰਨਾ ਸੀ?
कैश 10,000 रुपये कैश ਸੀਗੇ।
ਅੱਛਾ ਜੀ।
हाँ जी।
ਕਿੰਨਾ ਨੁਕਸਾਨ ਹੋਇਆ ਟੋਟਲ?
टोटल 30-40 हज़ार रुपये का हो गया जी।
40-50 ਹਜ਼ਾਰ।
हाँ जी।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
प्रशासन से यही विनती करते हैं कि पहले भी हुआ था, एक बार भी, दोबारा भी हुआ, मतलब कि एरिया बाइक हिसाब से कड़ी कार्रवाई करनी चाहिए। एक हिसाब से कि कानूनी कार्रवाई बढ़िया करें कि अपना एरिया बढ़िया एरिया में ऐसी कोई दुकान तो है नहीं कि हर जगह है, ठीक है। प्रशासन को कार्रवाई सख्त सख्त करनी चाहिए।
तो कैमरे में क्या देखने में आया, एक ही बंदे हैं?
कैमरे में 3 बंदे हैगे।
एक ही जैसे है?
हाँ जी, एक ही जैसी है।
तीनों जगह पे?
हाँ जी, हाँ जी।
ਕੈਮਰੇ ਚੈੱਕ ਕੀਤੇ ਆ ਜੀ, ਦੇਖਦੇ ਹੁਣ ਸ਼ਨਾਖਤ ਕਰਦੇ ਆ। ਕੈਮਰੇ ਦੇ ਔਨ ਕਲੀਅਰ ਨਹੀਂ ਆਉਣ ਡਿਆ ਕੈਮਰਿਆਂ 'ਚ।
ਕਿੰਨੇ ਲੋਕ ਨੇ ਔਰ ਸਿਰਫ ਪਾਨਾਂ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ?
ਨਸ਼ੇੜੀ ਹੋ ਸਕਦੇ ਆ, ਤੇ ਤਿੰਨ ਤਿੰਨ ਵਿਅਕਤੀ ਸੀਗੇ ਇਹ।
ਤਿੰਨ ਵਿਅਕਤੀ। ਤੇ ਕਿੰਨੀਆਂ ਦੁਕਾਨਾਂ ਦੇ ਉੱਤੇ ਨਿਸ਼ਾਨਾ ਬਣਾਇਆ ਇਹਨਾਂ ਨੇ?
ਦੋ ਦੋ ਤੇ ਵਾਰਦਾਤ ਹੋਈ ਆ। ਇੱਕ ਦਾ
ਦੋਨੋਂ
ਤਿੰਨ ਦੇ ਵੀ ਇੱਕ ਬਚ ਗਿਆ।
ਇੱਕ ਦਾ ਬਚਾਅ ਹੋ ਗਿਆ, ਇੱਕ ਦਾ ਉਹਦਾ ਸ਼ਟਰ ਮਜ਼ਬੂਤ ਸੀਗਾ ਤੇ
ਕਾਹਦਾ ਕੰਮ ਕਰਦੇ ਸੀ ਜਿਨ੍ਹਾਂ ਤੇ ਲੁੱਟ ਹੋਈ ਹੈ?
ਉਹ ਤਾਂ ਪਾਨਾ ਸਿਗਰਟਾਂ ਬੀੜੀਆਂ ਦੁਕਾਨ ਆ, ਇਹ ਵੀ ਕਰਿਆਨੇ ਦੀ ਦੁਕਾਨ, ਸਿਗਰਟਾਂ ਬੀੜੀਆਂ ਲਗਾਏ ਉੱਥੇ ਵੀ ਸਿਗਰਟਾਂ ਬੀੜੀਆਂ ਲਗਾਏ ਆ।
ਅੱਛਾ, ਤੇ ਨਸ਼ੇੜੀ ਲੱਗਦੇ ਸਾਰੇ ਜੀ?
ਨਸ਼ੇੜੀ ਲੱਗਦੇ ਆ, ਹਾਂਜੀ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹੋ?
ਕੈਮਰਾ
ਹਾਂ, ਦੇਖਦੇ, ਕੈਮਰਾ ਖੋਲ੍ਹਿਆ, ਕੈਮਰਾ ਖੋਲ੍ਹ ਦੇਖਦੇ ਹੁਣ, ਹਾਂਜੀ।
ਤੇ ਲੱਗਦਾ ਕਿ ਜਲਦ ਫੜੇ ਜਾਣਗੇ ਇਹੋ ਜਿਹੇ
ਹਾਂ, ਫੜੇ ਜਾਣਗੇ, ਫੜੇ, ਹਾਂਜੀ।
ਕੋਈ ਹੈ ਉਹਨਾਂ ਦਾ ਆਇਆ ਕੋਈ?
ਚਿਹਰਾ ਚੂਰਾ ਕੋਈ ਦਿਖਾਇਆ ਜਾਂ ਨੰਬਰ ਕੋਈ ਸਾਫ਼ ਆ?
ਹਾਂ, ਦੇਖਦੇ, ਮੋਟਰਸਾਈਕਲ ਨੰਬਰ ਕਲੀਅਰ ਨਹੀਂ ਆਉਣ ਡਿਆ, ਦੇਖਦੇ, ਚੈੱਕ ਕਰਦੇ ਆ। ਹੋਰ ਆਲੇ ਦੁਆਲੇ ਦੇਖਦੇ, ਕੈਮਰੇ ਲੱਗੇ ਇੱਥੇ ਨੇੜੇ।
ਇਨਵੈਸਟੀਗੇਸ਼ਨ ਕਰ।
ਹਾਂਜੀ ਹਾਂਜੀ।